ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਜਥੇਦਾਰ ਗਿਆਨੀ ਇਕਬਾਲ ਸਿੰਘ ਦੇ ਬਾਰੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕੋਈ ਵੀ ਜਥੇਦਾਰ ਅਦਾਲਤਾਂ ਦੇ ਵਿੱਚ ਨਿਆਂ ਲੈਣ ਦੇ ਲਈ ਨਹੀਂ ਜਾਂਦਾ, ਜਦਕਿ ਇਕਬਾਲ ਸਿੰਘ ਗਿਆਨੀ ਇਕਬਾਲ ਸਿੰਘ ਅਦਾਲਤ ਦੇ ਵਿੱਚ ਨਿਆਂ ਲੈਣ ਦੇ ਲਈ ਗਏ ਨੇ। ਗਿਆਨੀ ਇਕਬਾਲ ਸਿੰਘ ਦਾ ਝਗੜੇ ਦੇ ਮਾਮਲੇ 'ਚ ਅਦਾਲਤ ਵਿੱਚ ਨਿਆਂ ਲੈਣ ਜਾਣਾ ਜਥੇਦਾਰ ਦੇ ਰੁਤਬੇ ਦੇ ਉਲਟ ਹੈ, ਇਹ ਕਿਹਾ ਗਿਆਨੀ ਗੁਰਬਚਨ ਸਿੰਘ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਜਥੇਦਾਰ ਗਿਆਨੀ ਇਕਬਾਲ ਸਿੰਘ ਬਾਰੇ ਕਿਹਾ ਕਿ ਤਖਤ ਸਾਹਿਬਾਨ ਦਾ ਕੋਈ ਵੀ ਜਥੇਦਾਰ ਅਦਾਲਤਾਂ ਦੇ ਵਿੱਚ ਨਿਆਂ ਲੈਣ ਨਹੀਂ ਜਾਂਦਾ। ਜਦੋਂ ਪਟਨਾ ਸਾਹਿਬ ਵਿੱਚ ਵਧੀਕ ਗ੍ਰੰਥੀ ਦੀ ਨਿਯੁਕਤੀ ਦੇ ਮਾਮਲੇ 'ਚ ਗੁਰਦੁਆਰਾ ਪ੍ਰਬੰਧਕੀ ਕਮੇਟੀ ਤੇ ਜਥੇਦਾਰ ਇਕਬਾਲ ਸਿੰਘ ਦੇ ਵਿੱਚ ਝੜਪ ਹੋਈ ਸੀ, ਇਸ ਤੋਂ ਬਾਅਦ ਇਕਬਾਲ ਸਿੰਘ ਨੇ ਵਿਰੋਧੀ ਧਿਰ ਦੇ ਖਿਲਾਫ ਅਦਾਲਤੀ ਕਾਰਵਾਈ ਦਾ ਸਹਾਰਾ ਲਿਆ ਸੀ। ਪਟਨਾ ਸਾਹਿਬ ਵਿੱਚ ਵਧੀਕ ਗ੍ਰੰਥੀ ਦੀ ਨਿਯੁਕਤੀ ਦੇ ਵੇਲੇ ਝੜਪ ਹੋਈ ਸੀ। ਤਖਤ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ, ਉਹਨਾਂ ਦੇ ਨਾਲ ਗੱਲਬਾਤ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਗਿਆਨੀ ਗੁਰਬਚਨ ਸਿੰਘ ਜੀ ਨੇ ਕਿਹਾ ਕਿ ਜੋ ਤੁਸੀਂ ਅਦਾਲਤ ਦਾ ਸਹਾਰਾ ਲਿਆ ਨਿਆਂ ਲੈਣ ਦੇ ਲਈ, ਉਹ ਗਲਤ ਹੈ, ਤੁਹਾਡੇ ਰੁਤਬੇ ਦੇ ਉਲਟ ਹੈ। ਤੁਹਾਡੀ ਪ੍ਰਤੀਕਿਰਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਸ ਤਰ੍ਹਾਂ ਵੀ ਜਦੋਂ ਇੱਥੇ ਸੱਤ ਤਰੀਕ ਨੂੰ ਮੰਦਭਾਗੀ ਘਟਨਾ ਹੋਈ, ਪ੍ਰਬੰਧਕ ਕਮੇਟੀ ਦੀ ਸਾਜ਼ਿਸ਼ ਦੇ ਨਾਲ ਮੇਰੇ ਤੇ ਕਾਤਲਾਨਾ ਹਮਲਾ ਕੀਤਾ ਗਿਆ, ਸਾਰੀ ਸੰਸਾਰ ਦੀ ਸੰਗਤ ਨੇ ਵੇਖਿਆ। ਜਦੋਂ ਪ੍ਰਬੰਧਕ ਕਮੇਟੀ ਮੇਰੇ ਖਿਲਾਫ ਸੀ ਤੇ ਮੈਂ ਉਸ ਸਮੇਂ ਥਾਣੇ ਪੁਲਿਸ ਦਾ ਸਹਾਰਾ ਲਿਆ, ਪ੍ਰਸ਼ਾਸਨ ਦਾ ਸਹਾਰਾ ਲਿਆ। ਮੇਰੇ ਬੇਟੇ ਵੱਲੋਂ ਤਿੰਨ ਸੌ ਸੱਤ ਕੇਸ ਦਰਜ ਕੀਤਾ ਗਿਆ ਇਹਨਾਂ ਸੱਤਾਂ ਤੇ, ਤੇ ਉਸ ਤੋਂ ਬਾਅਦ ਇਹ ਅੱਸੀ ਦਿਨ ਦਫ਼ਤਰ ਵਿੱਚ ਨਹੀਂ ਆਏ। ਜਿਹੜੇ ਪ੍ਰਬੰਧਕ ਕਮੇਟੀ ਦੇ ਕੋਈ ਵੀ ਮੈਂਬਰ ਜਿਨ੍ਹਾਂ ਤੇ ਕੇਸ ਸੀਗਾ, ਦਫ਼ਤਰ ਨਹੀਂ ਖੁੱਲਿਆ। ਤੇ ਸਾਡੇ ਸੰਵਿਧਾਨ ਵਿੱਚ ਇਹ ਲਿਖਿਆ ਹੈ ਵੀ ਦਫ਼ਤਰ ਜਿਹੜਾ ਹੈ ਉਹ ਕੰਪਲੈਕਸ ਦੇ ਅੰਦਰ ਹੋਏਗਾ ਤੇ ਦਫ਼ਤਰ ਤੋਂ ਬਾਹਰ ਕਿਸੇ ਤਰ੍ਹਾਂ ਦਾ ਕੋਈ ਆਦੇਸ਼ ਜਿਹੜਾ ਹੈ ਉਹ ਨਹੀਂ ਹੋ ਸਕਦਾ। ਇਹਨਾਂ ਨੇ ਦਫ਼ਤਰੋਂ ਬਾਹਰ ਹੀ ਆਪਦੇ ਘਰਾਂ ਤੋਂ ਹੀ ਇਹਨਾਂ ਨੇ ਆਦੇਸ਼ ਕੀਤੇ, ਸਸਪੈਂਡ ਦਾ ਕੀਤਾ ਜਾਂ ਡਿਸਮਿਸ ਦਾ ਕੀਤਾ, ਉਹ ਸੰਵਿਧਾਨ ਦੇ ਉਲਟ ਸੀ। ਉਸ ਚੀਜ਼ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਵੀ ਇਹ ਸੰਵਿਧਾਨ ਦੇ ਉਲਟ ਹੈ, ਨਾ ਮੈਂ ਸਸਪੈਂਡ ਆ ਨਾ ਮੈਂ ਡਿਸਮਿਸ ਹੈਗਾ, ਕਿਉਂਕਿ ਇਹਨਾਂ ਨੇ ਸੰਵਿਧਾਨ ਤੋਂ ਉਲਟ ਜੋ ਕੁਝ ਕੀਤਾ ਉਹ ਕੀਤਾ, ਉਹ ਚੁਣੌਤੀ ਦਿੱਤੀ ਗਈ।
ਜੀ।
ਦੂਸਰੀ ਗੱਲ ਇਹ ਵੀ ਕੋਰਟ ਦਾ ਵੀ ਕੋਰਟ ਦਾ ਤਾਂ ਸਹਾਰਾ ਹੁਣ ਸਾਡਾ ਐਸਾ ਕੋਈ ਵੀ ਅਜੇ ਤੱਕ ਪੰਜਾਂ ਤਖਤਾਂ ਜਥੇਦਾਰਾਂ ਦਾ ਮਤਾ ਪਾਸ ਨਹੀਂ ਹੋਇਆ, ਕੋਈ ਐਸਾ ਕਾਨੂੰਨ ਨਹੀਂ ਬਣਿਆ ਜਿਹਦੇ ਵਿੱਚ ਇਹ ਸਾਬਤ ਹੋਵੇ ਵੀ ਜਥੇਦਾਰ ਜਿਹੜਾ ਹੈ ਉਹ ਕੋਰਟ ਵਿੱਚ ਨਹੀਂ ਜਾ ਸਕਦਾ। ਦੂਸਰੀ ਗੱਲ ਹੈ, ਜਥੇਦਾਰ ਸੱਚਖੰਡ ਵਾਸੀ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਭਨਿਆਰੇ ਦੇ ਮਸਲੇ ਵਿੱਚ ਉਹ ਤਕਰੀਬਨ ਦਸ ਵਾਰੀ ਕੋਰਟ ਵਿੱਚ ਗਏ ਤੇ ਕਟਘਰੇ ਵਿੱਚ ਖਲੋ ਕੇ ਉਹਨਾਂ ਨੇ ਉੱਥੇ ਗਵਾਹੀ ਦਿੱਤੀ ਜੱਜ ਦੇ ਸਾਹਮਣੇ। ਹੁਣ ਬਤੌਰ ਜਥੇਦਾਰ ਸਿੰਘ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਜਦੋਂ ਕਟਘਰੇ ਵਿੱਚ ਖਲੋ ਕੇ ਜੱਜ ਦੇ ਸਾਹਮਣੇ ਗਵਾਹੀ ਦੇ ਸਕਦੇ ਨੇ, ਉਹਨਾਂ ਨੂੰ ਕੋਈ ਗੱਲ ਨਹੀਂ ਹੈ ਕੀਤੀ ਗਈ, ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਉਹਨਾਂ ਨੂੰ ਕਿਹਾ ਨਹੀਂ ਗਿਆ ਤੁਸੀਂ ਕਿਉਂ ਖਲੋਤੇ ਹੋ।
ਜੀ ਜੀ।
ਤੇ ਇਸੇ ਤਰ੍ਹਾਂ ਹੀ ਮੇਰੇ ਤੇ ਏਡਾ ਵੱਡਾ ਕਾਤਲਾਨਾ ਹਮਲਾ ਹੋਇਆ, ਮੈਂ ਤਾਂ ਆਪ ਕੋਰਟ ਵਿੱਚ ਵੀ ਨਹੀਂ ਗਿਆ, ਮੈਂ ਰਿਟ ਕੀਤੀ ਏ, ਲਿਖ ਕੇ ਅਰਜ਼ੀ ਹੀ ਪਾਈ ਏ ਵੀ ਮੇਰੀ ਸੁਣਵਾਈ ਕੀਤੀ ਜਾਵੇ।
ਜੀ।
ਤੇ ਇਹਦੇ ਵਾਸਤੇ ਮੇਰੇ ਤੇ ਕੀ ਦੋਸ਼ ਹੋ ਗਿਆ? ਕਿਉਂਕਿ ਸੰਸਾਰੀ ਅਸੀਂ ਬੰਦੇ, ਗ੍ਰਸਤੀ ਆਦਮੀ ਆ, ਸਾਨੂੰ ਹਰ ਸਮੇਂ ਸਰਕਾਰ ਦਾ, ਕੋਰਟ ਦਾ ਕਈ ਤਰੀਕੇ ਨਾਲ ਸਹਾਰਾ ਲੈਣਾ ਪੈਂਦਾ, ਸਭ ਨੂੰ ਲੈਣਾ ਪੈਂਦਾ। ਤੇ ਜੇ ਜਥੇਦਾਰ ਐਸਾ ਕੋਈ ਕਾਨੂੰਨ ਬਣਿਆ ਹੋਵੇ ਜਾਂ ਪੰਜਾਂ ਤਖਤਾਂ ਦੇ ਜਥੇਦਾਰਾਂ ਨੇ ਕੋਈ ਐਸਾ ਫੈਸਲਾ ਕੀਤਾ ਹੋਵੇ ਕਿ ਕੋਈ ਜਥੇਦਾਰ ਕੋਰਟ ਵਿੱਚ ਨਹੀਂ ਜਾਏਗਾ, ਤੇ ਉਹ ਅਸੀਂ ਜਿਹੜਾ ਲਿਖਤੀ ਫੈਸਲਾ ਹੈ ਅਸੀਂ ਕੋਰਟ ਨੂੰ ਦੇ ਸਕਦੇ ਹਾਂ ਵੀ ਸਾਡੀ ਮਜਬੂਰੀ, ਅਸੀਂ ਨਹੀਂ ਆ ਸਕਦੇ, ਕਿ ਮੇਰਾ ਬੇਟਾ ਆਏਗਾ ਜਾਂ ਮੇਰਾ ਭਰਾ ਆਏਗਾ ਜਾਂ ਕੋਈ ਵੀ ਮੇਰੀ ਥਾਂ ਤੇ ਨੁਮਾਇੰਦਗੀ ਕਰੇਗਾ, ਵੀ ਸਾਡੀ ਇਹ ਮਜਬੂਰੀ ਹੈ, ਸਾਡਾ ਇਹ ਨਿਯਮ ਹੈ ਵੀ ਅਸੀਂ ਨਹੀਂ ਆ।
ਜੀ।
ਜਦੋਂ ਸਾਡਾ ਐਸਾ ਕੋਈ ਕਾਨੂੰਨ ਬਣਿਆ ਹੀ ਨਹੀਂ ਹੈ, ਐਸਾ ਕੋਈ ਮਤਾ ਹੀ ਨਹੀਂ ਹੋਇਆ ਅਜੇ ਤੱਕ, ਤੇ ਫਿਰ ਇਹ ਗੱਲ ਇਹ ਕਿਵੇਂ ਮੇਰੇ ਤੇ ਰੋਕ ਸਕਦੇ ਆ ਵੀ ਕੋਰਟ ਨਹੀਂ ਜਾ ਸਕਦੇ?
ਨਹੀਂ, ਉਹਨਾਂ ਦਾ ਜੀ
ਦੂਸਰੀ ਗੱਲ ਇਹ ਦੂਸਰੀ ਗੱਲ ਇਹ ਹੈ ਕਿ ਦੇਖੋ, ਕੋਰਟ ਦੇ ਆਦੇਸ਼ ਅਨੁਸਾਰ ਹੀ ਪ੍ਰਬੰਧਕ ਕਮੇਟੀ ਦਾ ਚੁਣਾਵ ਹੋਣ ਤੋਂ ਬਾਅਦ ਵੀ ਪ੍ਰਧਾਨ ਦਾ ਚੁਣਾਵ ਅਜੇ ਤੱਕ ਨਹੀਂ ਹੋਇਆ। ਜਿਹੜੇ ਨਵੇਂ ਚੁਣੇ ਹੋਏ ਮੈਂਬਰ ਨੇ, ਉਹਨਾਂ ਨੂੰ ਅਜੇ ਤੱਕ ਕੋਈ ਪਦਵੀ ਨਹੀਂ ਮਿਲੀ, ਉਹ ਮੈਂਬਰੀ ਤੇ ਕਹੋ ਉਹ ਕੋਰਟ ਦਾ ਆਦੇਸ਼ ਹੈ ਨਾ, ਕੋਰਟ ਦਾ ਆਦੇਸ਼ ਸ਼੍ਰੋਮਣੀ ਕਮੇਟੀ ਮੰਨ ਰਹੀ ਹੈ, ਜਿਹੜੀ ਸ਼੍ਰੋਮਣੀ ਕਮੇਟੀ ਜਥੇਦਾਰ ਅਕਾਲ ਤਖਤ ਦੀ ਨਿਯੁਕਤੀ ਕਰਦੀ ਹੈ।
ਹੂੰ
ਫਿਰ ਜਿਹੜੀਆਂ ਲਾਲ ਬੱਤੀਆਂ ਮਿਲਦੀਆਂ ਨੇ, ਉਹ ਵੀ ਕੋਰਟ ਦੇ ਆਦੇਸ਼ ਨਾਲ ਹੀ ਮਿਲੀਆਂ ਨੇ ਇਹਨਾਂ ਨੂੰ।
ਜੀ। ਜੀ।
ਜੇ ਕੋਰਟ ਦਾ ਆਦੇਸ਼ ਹੋ ਜਾਂਦਾ ਵੀ ਚੁਣਾਵ ਵਿੱਚ ਤੁਸੀਂ ਲਾਲ ਬੱਤੀ ਨਹੀਂ ਲਾਓਗੇ ਤਾਂ ਲਾਹ ਦਿੰਦੇ ਆ। ਜਦੋਂ ਉਹਨਾਂ ਨੂੰ ਆਗਿਆ ਮਿਲ ਜਾਂਦੀ ਹੈ ਤਾਂ ਸਰਕਾਰ ਦੀ ਆਗਿਆ ਮਿਲ ਜਾਂਦੀ ਹੈ ਤੇ ਉਹ ਲਾ ਲੈਂਦੇ ਆ।
ਜੀ।
ਫਿਰ ਜਿਹੜਾ ਚੁਣਾਵ ਹੈਗਾ ਸ਼੍ਰੋਮਣੀ ਕਮੇਟੀ ਦਾ, ਉਹ ਵੀ ਸਰਕਾਰ ਦੇ ਦੁਆਰਾ ਹੀ ਹੁੰਦਾ ਹੈ।
ਜੀ।
ਸਰਕਾਰ ਦਾ ਨੁਮਾਇੰਦਾ ਕਮਿਸ਼ਨਰ ਜਿਹੜਾ ਹੈ, ਉਹੀ ਐਲਾਨ ਕਰਦਾ ਵੀ ਪ੍ਰਬੰਧਕ ਕਮੇਟੀ ਦੇ ਚੁਣਾਵਾਂ ਵਿੱਚ ਵੀ ਮੈਂ ਜਾਂਦਾ ਰਿਹਾ, ਸ਼੍ਰੋਮਣੀ ਕਮੇਟੀ ਦੇ ਚੁਣਾਵ ਹੁੰਦੇ ਰਹੇ ਨੇ, ਉਹਨਾਂ ਵਿੱਚ ਵੀ ਮੈਂ ਸ਼ਮੂਲੀਅਤ ਕਰਦਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਉਹ ਵੀ ਉੱਥੇ ਕਮਿਸ਼ਨਰ ਹੁੰਦਾ।
ਜੀ। ਜੀ
ਸਾਡਾ ਇੱਥੇ ਡਿਸਟ੍ਰਿਕਟ ਜੱਜ ਕਸਟੋਡੀਅਨ ਹੈਗਾ ਤੇ ਅਸੀਂ ਕਸਟੋਡੀਅਨ ਨੂੰ ਜੋ ਇੱਥੋਂ ਦੀ ਸਥਿਤੀ ਹੈ ਉਹਦੇ ਬਾਰੇ ਜਾਣਕਾਰੀ ਦੇਣੀ ਸਾਡਾ ਫਰਜ਼ ਹੈ।
ਹੂੰ
ਸਰ ਦੂਸਰੀ ਗੱਲ ਵੀ ਚਾਰ ਮਹੀਨੇ ਇਸ ਗੱਲ ਨੂੰ ਹੋ ਗਏ ਨੇ, ਇੱਕ ਜਥੇਦਾਰ ਦੀ ਪਦਵੀ ਦਾ ਅਪਮਾਨ ਹੋਇਆ ਹੈ, ਜਥੇਦਾਰ ਦੀ ਪੱਗ ਲੱਥੀ ਏ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਐਡੀ ਵੱਡੀ ਘੋਰ ਬੇਅਦਬੀ ਹੋਈ ਹੈ, ਦਸ਼ਮੇਸ਼ ਪਿਤਾ ਦੇ ਪ੍ਰਕਾਸ਼ ਉਤਸਵ ਗੁਰਪੁਰਬ ਸਮੇਂ ਲਾਈਵ ਸੰਗਤਾਂ ਨੇ ਹੁਣ ਤੱਕ ਸਾਰਾ ਕੁਝ ਦੇਖਿਆ ਹੈ।
ਜੀ। ਜੀ ਜੀ।
ਤੇ ਜੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਮਨ ਵਿੱਚ ਜਰਾ ਵੀ ਹਮਦਰਦੀ ਹੁੰਦੀ ਜਾਂ ਜਥੇਦਾਰ ਦੀ ਪਦਵੀ ਦਾ ਜਰਾ ਵੀ ਇਹਨਾਂ ਦੇ ਮਨ 'ਚ ਸਤਿਕਾਰ ਹੁੰਦਾ, ਇਹਨਾਂ ਨੂੰ ਹੁਣ ਤੱਕ ਕਈ ਵਾਰ ਤਖਤ ਪਟਨਾ ਸਾਹਿਬ ਖੁਦ ਆ ਕੇ ਇੱਥੋਂ ਦਾ ਸਾਰਾ ਜਾਇਜ਼ਾ ਲੈਣਾ ਚਾਹੀਦਾ ਸੀ ਵੀ ਇੱਥੇ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਇਹ ਘਟਨਾ ਕਿਉਂ ਵਾਪਰੀ, ਕਿਉਂਕਿ ਜਥੇਦਾਰ ਦੀ ਪਦਵੀ ਦੀ ਗੱਲ ਹੈ।
ਜੀ। ਹੂੰ ਜੀ।
ਅੱਜ ਜਥੇਦਾਰ ਪਟਨਾ ਸਾਹਿਬ ਤੇ ਹੋਇਆ, ਕੱਲ੍ਹ ਨੂੰ ਦੂਜੇ ਜਥੇਦਾਰਾਂ ਦਾ ਵੀ ਹੋ ਸਕਦਾ ਹੈ। ਇਸ ਵਾਸਤੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਇਹ ਕਹਿਣਾ ਵੀ ਕੋਰਟ ਵਿੱਚ ਜਾਣਾ ਗਲਤ ਹੈ, ਜਦੋਂ ਕੋਰਟ ਦਾ ਆਦੇਸ਼ ਉਹ ਖੁਦ ਮੰਨਦੇ ਨੇ, ਫਿਰ ਸਾਡਾ ਕੋਈ ਐਸਾ ਮਤਾ ਵੀ ਨਹੀਂ ਹੋਇਆ ਹੋਇਆ ਕਿ ਨਾ ਐਸਾ ਕੋਈ ਕਾਨੂੰਨ ਬਣਿਆ ਵੀ ਜਥੇਦਾਰ ਕੋਰਟ ਵਿੱਚ ਨਹੀਂ ਜਾ ਸਕਦਾ।
ਜੀ ਜਥੇਦਾਰ ਸਾਹਿਬ, ਉਹਨਾਂ ਦਾ ਜੀ ਜੀ
ਮੈਂ ਕੋਰਟ ਵਿੱਚ ਗਿਆ ਵੀ ਨਹੀਂ ਹਾਂ। ਗਿਆਨੀ ਤਰਲੋਚਨ ਸਿੰਘ ਕੋਰਟ ਵਿੱਚ ਗਏ ਨੇ, ਉਹ ਭਾਵੇਂ ਕਿਸੇ ਵੀ ਸਥਿਤੀ ਵਿੱਚ ਗਏ ਤਾਂ ਕੋਰਟ ਵਿੱਚ ਤਾਂ ਗਏ ਨਾ, ਜਥੇਦਾਰ ਹੁੰਦਿਆਂ ਹੋਇਆਂ ਕੋਰਟ ਵਿੱਚ ਗਏ ਨੇ, ਕਟਘਰੇ ਵਿੱਚ ਖਲੋ ਕੇ ਉਹਨਾਂ ਨੇ ਗਵਾਹੀ ਦਿੱਤੀ ਏ।
ਜੀ
ਇਸ ਕਰਕੇ ਮੇਰੇ ਤੇ ਇਸ ਤਰ੍ਹਾਂ ਦਾ ਜਿਹੜਾ ਆਰੋਪ ਲਾਉਣਾ ਹੈ ਉਹ ਬਿਲਕੁਲ ਗਲਤ ਹੈ।
ਜੀ
ਸਰਕਾਰ ਦੇ ਹੁਕਮ ਕਿਸੇ ਨਾ ਕਿਸੇ ਤਰੀਕੇ ਨਾਲ ਜਥੇਦਾਰ ਅਕਾਲ ਤਖਤ ਵੀ ਮੰਨਦੇ ਨੇ ਤੇ ਉਹ ਵੀ ਉਹਦੇ ਅਨੁਸਾਰ ਹੀ ਚੱਲਦੇ ਨੇ।
ਜੀ ਜੀ ਜਥੇਦਾਰ ਸਾਹਿਬ, ਇਸ ਮਾਮਲੇ ਦੇ ਵਿੱਚ ਅੱਜ ਤਖਤ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਤੁਹਾਡੀ ਕੋਈ ਮੀਟਿੰਗ ਵੀ ਹੋਈ ਹੈ, ਉਸ ਦੇ ਵਿੱਚ ਕੀ ਫੈਸਲਾ ਲਿਆ ਗਿਆ?
ਹਾਂਜੀ ਹਾਂ, ਉਹਦੇ ਵਿੱਚ ਮੀਟਿੰਗ ਇਹੀ ਹੋਈ ਹੈ ਵੀ ਜਦੋਂ ਪ੍ਰਬੰਧਕ ਕਮੇਟੀ ਨੇ ਸੰਵਿਧਾਨ ਤੋਂ ਉਲਟ ਸਾਰੇ ਕੰਮ ਕੀਤੇ ਨੇ ਤੇ ਇਹਨੂੰ ਤਨਖਾਹੀਆ ਕੀਤਾ ਗਿਆ ਤਖਤ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ, ਤੇ ਜਿਹੜੀ ਕਮੇਟੀ ਤਨਖਾਹੀਆ ਹੈ ਉਹ ਪੰਜਾਂ ਪਿਆਰਿਆਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰ ਸਕਦੀ।
ਜੀ। ਜੀ।
ਤੇ ਇਹਨਾਂ ਨੇ ਹੈਡ ਗ੍ਰੰਥੀ ਨੂੰ ਕਿਹਾ ਵੀ ਡਿਸਮਿਸ ਕਰਦੇ ਹਾਂ, ਮੇਰੇ ਵਾਸਤੇ ਇਹਨਾਂ ਨੇ ਇਹੋ ਜਿਹਾ ਕੁਝ ਕੀਤਾ। ਹਾਂਜੀ, ਇਸ ਚੀਜ਼ ਦੇ ਬਾਰੇ ਮੀਟਿੰਗ ਹੋਈ ਸੀ। ਅਖਬਾਰਾਂ ਵਿੱਚ ਝੂਠੀ ਖਬਰ ਛਪੀ ਸੀ ਵੀ ਬਲਦੇਵ ਸਿੰਘ ਨੂੰ ਜਥੇਦਾਰ ਬਣਾਇਆ ਗਿਆ, ਤੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੇ ਕਹਿਤਾ ਸੀ ਵੀ ਨਵਾਂ ਜਥੇਦਾਰ ਜਿਹੜਾ ਹੈ ਅਸੀਂ ਉਹਨੂੰ ਹੀ ਮੀਟਿੰਗ ਵਿੱਚ ਸੱਦਾਂਗੇ।
ਜੀ।
ਉਸ ਤੋਂ ਬਾਅਦ ਗਿਆਨੀ ਬਲਦੇਵ ਸਿੰਘ ਵੀ ਮੀਟਿੰਗ ਵਿੱਚ ਸ਼ਾਮਲ ਹੋਏ ਤੇ ਪੰਜਾਂ ਦੇ ਸਾਈਨ ਹੋਏ ਸਵੇਰੇ ਨੌ ਵਜੇ।
ਜੀ
ਉਹਦੇ ਵਿੱਚ ਬਕਾਇਦਾ ਇਹ ਲਿਖਿਆ ਗਿਆ, ਤੁਹਾਨੂੰ ਮੈਂ ਭੇਜ ਵੀ ਦਿੱਤੀ ਹੈ, ਆਪਣੀ ਈਮੇਲ ਕਰ ਵੀ ਦਿੱਤੀ ਹੈ, ਵੀ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਖਾਲਸਾ ਹੀ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੇ ਜਥੇਦਾਰ ਦੀ ਡਿਊਟੀ ਨਿਭਾ ਰਹੇ ਹਨ ਤੇ ਸਿੰਘ ਸਾਹਿਬ ਗਿਆ ਭਾਈ ਰਜਿੰਦਰ ਸਿੰਘ ਜੀ ਹੈੱਡ ਗ੍ਰੰਥੀ ਦੀ ਡਿਊਟੀ ਨਿਭਾ ਰਹੇ ਹਨ, ਭਾਈ ਬਲਦੇਵ ਸਿੰਘ ਜੀ ਸੀਨੀਅਰ ਮੀਤ ਗ੍ਰੰਥੀ ਦੀ ਹੀ ਡਿਊਟੀ ਨਿਭਾ ਰਹੇ ਹਨ।
ਜੀ। ਜੀ, ਬਹੁਤ ਬਹੁਤ ਧੰਨਵਾਦ।
ਇਹ ਸਾਰੀ ਸਥਿਤੀ ਸਪਸ਼ਟ ਕੀਤੀ ਗਈ ਹੈ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜਥੇਦਾਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ।